ਇੱਕ ਇਕਲੌਤੇ ਸਿੰਗਰ, ਮੈਨੂੰ ਲੱਗਦਾ ਕਿ ਮੋਰਚੇ 'ਚ ਵੀ ਤੁਸੀਂ ਸਭ ਤੋਂ ਪਹਿਲਾਂ ਉੱਥੇ ਡਟੇ ਸੀ, ਅੱਜ ਇੱਥੇ ਸ਼ੁਭਕਰਨ ਦੀ ਅੰਤਿਮ ਅਰਦਾਸ ਵੀ ਪਹੁੰਚੇ ਆ, ਪਰ ਹੋਰ ਕੋਈ ਗਾਇਕ ਨਹੀਂ ਦੇਖਣ ਨੂੰ ਮਿਲਿਆ। ਬਹੁਤ ਕਿਸਾਨ ਵੀਰਾਂ ਦੇ ਨਾਲ ਮੈਂ ਗੱਲ ਕੀਤੀ ਹੈ, ਉਹਨਾਂ ਇਸ ਦਾ ਦੁੱਖ ਸਾਂਝਾ ਕੀਤਾ ਵੀ ਹੁਣ ਗਾਇਕ ਕਿੱਥੇ ਚਲੇ ਗਏ ਆ ਪੰਜਾਬ ਦੇ, ਜਦੋਂ ਮੁੜ ਆਵਾਜ਼ ਚੁੱਕਣੀ ਸੀ।
ਮੈਂ ਤਾਂ ਸ਼ੰਭੂ ਬਾਰਡਰ ਤੇ ਮੈਂ ਗਾਣਾ ਵੀ ਸਭ ਤੋਂ ਪਹਿਲਾਂ ਕੀਤਾ ਫਾਰਮਰ ਪ੍ਰੋਟੈਸਟ ਟੂ, ਔਰ ਮੈਂ ਲਗਾਤਾਰ ਪੰਜ ਛੇ ਦਿਨ ਉੱਥੇ ਨਾਲ ਰਿਹਾ, ਜਿੰਨਾ ਕੁ ਵੀ ਟਾਈਮ ਲੱਗਦਾ। ਪਰ ਮੈਨੂੰ ਉਮੀਦ ਹੈ ਆਉਣਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਆਪਾਂ ਪੰਜਾਬ ਤੋਂ ਹੀ ਖਾ ਰਹੇ ਹਾਂ, ਕਿਸਾਨਾਂ ਦੇ ਆਪਾਂ ਫਾਰਮਰ ਪਰਿਵਾਰਾਂ ਤੋਂ ਬਿਲੋਂਗ ਕਰਦੇ ਹਾਂ। ਸਾਡਾ ਜਿਹੜਾ ਰੋਜ਼ਗਾਰ ਹੈ, ਸਾਡੀ ਰੋਟੀ ਹੈ, ਹੁਣ ਵਿਆਹਾਂ ਦੇ ਪ੍ਰੋਗਰਾਮਾਂ ਦਾ ਸੀਜ਼ਨ ਚੱਲ ਰਿਹਾ, ਉਹ ਸਾਰਾ ਕਿਸਾਨਾਂ ਦੇ ਪਰਿਵਾਰਾਂ ਤੋਂ ਆਪਾਂ ਪੈਸਾ ਕਮਾ ਰਹੇ ਹਾਂ ਤੇ ਸਾਨੂੰ ਆਉਣਾ ਚਾਹੀਦਾ। ਜਿਹੜੇ ਨਹੀਂ ਆ ਰਹੇ, ਮੈਨੂੰ ਬੜਾ ਦੁੱਖ ਹੈ। ਮੈਨੂੰ ਉਮੀਦ ਸੀਗੀ ਆਉਣਗੇ ਔਰ ਹੌਲੀ ਹੌਲੀ ਸ਼ੁਰੂ ਵੀ ਕੀਤਾ ਆਉਣਾ, ਪਰ ਮੈਨੂੰ ਉਮੀਦ ਹੈ ਆਉਣਗੇ। ਪਰ ਕਈ ਵਾਰੀ ਦੁੱਖ ਵੀ ਹੁੰਦਾ ਹੈ ਕਿ ਆਪਾਂ ਪੰਜਾਬ ਦੇ ਨਾਲ ਖੜਨਾ ਚਾਹੀਦਾ, ਇਕੱਲੇ ਪੰਜਾਬ ਦੇ ਨਾਲ ਨਹੀਂ, ਕਿਸਾਨੀ ਦੀ ਗੱਲ ਹੈ। ਪੂਰੇ ਯੂਰਪ ਦੇ ਵਿੱਚ ਪ੍ਰੋਟੈਸਟ ਹੋ ਰਿਹਾ, ਤੁਸੀਂ ਫਰਾਂਸ ਦੇ ਵਿੱਚ ਦੇਖੋ, ਤੁਸੀਂ ਜਰਮਨੀ ਦੇ ਵਿੱਚ ਦੇਖੋ, ਉੱਥੋਂ ਦੇ ਕਿਸਾਨ ਹੈ ਆਪਣਾ ਜਿਹੜਾ ਸਟ੍ਰੋ ਹੈ, ਤੂੜੀ ਹੈ, ਉਹ ਬਿਲਡਿੰਗਾਂ ਦੇ ਵਿੱਚ ਸੁੱਟ ਰਹੇ ਹੈ, ਪਰ ਉੱਥੇ ਦੀ ਸਰਕਾਰ ਨੂੰ ਉਹਨੂੰ ਮਨਾ ਨਹੀਂ ਕਰ ਰਿਹਾ ਕੋਈ, ਉਹਨਾਂ ਤੇ ਗੋਲੀ ਨਹੀਂ ਚਲਾ ਰਿਹਾ। ਪਰ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਜ਼ੁਲਮ ਕਰ ਰਹੀਆਂ ਨੇ, ਪਰ ਆਪਾਂ ਨੇ ਲੋਕਤਾਂਤਰਿਕ ਤਰੀਕੇ ਦੇ ਨਾਲ ਐਂਡ ਤੱਕ ਲੜਾਈ ਲੜਨੀ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਬੱਲੋ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਸ਼ਹੀਦ ਸ਼ੁਭਕਰਨ ਦੀ ਅੰਤਿਮ ਅਰਦਾਸ ਹੋਣੀ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀਰ ਪਹੁੰਚੇ ਹੋਏ ਨੇ। ਖਨੌਰੀ ਬਾਰਡਰ ਤੇ ਸ਼ੁਭਕਰਨ ਸ਼ਹੀਦ ਹੋਇਆ ਸੀ ਤੇ ਮੇਰੇ ਨਾਲ ਪੰਜਾਬੀ ਗਾਇਕ Resham Anmo ਭਾਜੀ ਹੁਣੀ ਮੌਜੂਦ ਨੇ। ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ, ਸ਼ਿਰਕਤ ਕੀਤੀ ਹੈ ਸਮਾਗਮ ਦੇ ਵਿੱਚ, ਕਿਉਂਕਿ ਅਰਦਾਸ ਹੋਣੀ ਸੀਗੀ। ਬਾਈ, ਸਭ ਤੋਂ ਪਹਿਲਾਂ ਤਾਂ ਵਿਛੜੀ ਰੂਹ ਹੈ, ਬੜਾ ਨੌਜਵਾਨ ਮੁੰਡਾ ਸੀਗਾ, ਆਪਣੀ ਕਿਸਾਨੀ ਦੇ ਵਾਸਤੇ ਸ਼ਹੀਦ ਹੋਇਆ। ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਸ਼ੁਭਕਰਨ ਦੇ ਲਈ?
ਅ ਸਭ ਤੋਂ ਪਹਿਲਾਂ ਮੈਂ ਸੈਲੂਟ ਕਰਦਾ, ਸਜਦਾ ਕਰਦਾ ਉਸ ਯੋਧੇ ਨੂੰ, ਕਿਉਂਕਿ ਇਹ ਉੱਥੇ ਆਪਣੇ ਇਕੱਲੇ ਲਈ ਥੋੜਾ ਗਿਆ ਸੀਗਾ, ਇਹ ਇਕੱਲੇ ਪੰਜਾਬ ਲਈ ਨਹੀਂ ਗਿਆ ਸੀ, ਇਹ ਪੂਰੇ ਇੰਡੀਆ ਦੇ ਕਿਸਾਨਾਂ ਦੇ ਹੱਕਾਂ ਲਈ ਉੱਥੇ ਗਿਆ ਸੀਗਾ। ਜੇ ਐਮਐਸਪੀ ਮਿਲਣੀ ਹੈ, ਕਿਉਂਕਿ ਪੰਜਾਬ ਹਰਿਆਣਾ ਨੂੰ ਤਾਂ ਆਲਰੇਡੀ ਦੋ ਤਿੰਨ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ, ਬਾਕੀ ਫਸਲਾਂ ਤੇ ਸਾਡੀ ਤਾਂ ਡਿਮਾਂਡ ਸਾਰੇ ਦੇਸ਼ ਦੀ ਹੈ। ਸਾਨੂੰ ਭੰਡਿਆ ਜਾ ਰਿਹਾ ਹੈ ਕਿ ਸਿਰਫ ਪੰਜਾਬ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ ਹੀ ਕਿਉਂ ਪ੍ਰੋਬਲਮ ਹੈ। ਪ੍ਰੋਬਲਮ ਇਹ ਹੈ ਕਿ ਸਾਡਾ ਜਾਗਦਾ ਜ਼ਮੀਰ ਹੈ, ਆਪਾਂ ਚਾਹੁੰਦੇ ਹਾਂ ਜੇ ਆਪਾਂ ਖੁਸ਼ਹਾਲ ਹਾਂ ਤਾਂ ਪੂਰੇ ਦੇਸ਼ ਦਾ ਜਿਹੜਾ ਕਿਸਾਨ ਹੈ ਉਹ ਖੁਸ਼ਹਾਲ ਹੋਵੇ, ਔਰ ਉਸ ਕਿਸਾਨਾਂ ਦੇ ਹੱਕਾਂ ਦੇ ਲਈ ਇਹ ਉੱਥੇ ਗਿਆ। ਤੇ ਸਰਕਾਰਾਂ ਨੇ ਜਲਿਆਂਵਾਲਾ ਬਾਗ ਜਿੱਦਾਂ ਸਾਨੂੰ ਯਾਦ ਕਰਾ ਕੇ ਇਹਦੀ ਸ਼ਹਾਦਤ ਕੀਤੀ ਹੈ ਔਰ ਸਾਡਾ ਸਿਰ ਝੁਕਦਾ ਹੈ, ਇਹਦਾ ਜਿਹੜਾ ਖੂਨ ਡੋਲਿਆ ਹੋਇਆ ਇਹ ਸਾਨੂੰ ਇੰਸਪਾਇਰ ਕਰਦਾ ਰਹੇਗਾ ਔਰ ਆਪਾਂ ਹੋਰ ਤਗੜੇ ਹੋ ਕੇ ਆਪਣੇ ਹੱਕ ਲੈ ਕੇ ਹਟਾਂਗੇ।
ਪਰ ਜੇਕਰ ਦੇਖਦੇ ਹਾਂ ਤਾਂ ਅੱਜ ਤੁਸੀਂ ਪਹੁੰਚੇ ਹੋ ਹਨਾ, ਇੱਕ ਇਕਲੌਤੇ ਸਿੰਗਰ, ਮੈਨੂੰ ਲੱਗਦਾ ਕਿ ਮੋਰਚੇ 'ਚ ਵੀ ਤੁਸੀਂ ਸਭ ਤੋਂ ਪਹਿਲਾਂ ਉੱਥੇ ਡਟੇ ਸੀ, ਅੱਜ ਇੱਥੇ ਸ਼ੁਭਕਰਨ ਦੀ ਅੰਤਿਮ ਅਰਦਾਸ ਵੀ ਪਹੁੰਚੇ ਆ, ਪਰ ਹੋਰ ਕੋਈ ਗਾਇਕ ਨਹੀਂ ਦੇਖਣ ਨੂੰ ਮਿਲਿਆ। ਬਹੁਤ ਕਿਸਾਨ ਵੀਰਾਂ ਦੇ ਨਾਲ ਮੈਂ ਗੱਲ ਕੀਤੀ ਹੈ, ਉਹਨਾਂ ਇਸ ਦਾ ਦੁੱਖ ਸਾਂਝਾ ਕੀਤਾ ਵੀ ਹੁਣ ਗਾਇਕ ਕਿੱਥੇ ਚਲੇ ਗਏ ਆ ਪੰਜਾਬ ਦੇ, ਜਦੋਂ ਮੁੜ ਆਵਾਜ਼ ਚੁੱਕਣੀ ਸੀ।
ਮੈਂ ਤਾਂ ਸ਼ੰਭੂ ਬਾਰਡਰ ਤੇ ਮੈਂ ਗਾਣਾ ਵੀ ਸਭ ਤੋਂ ਪਹਿਲਾਂ ਕੀਤਾ ਫਾਰਮਰ ਪ੍ਰੋਟੈਸਟ ਟੂ, ਔਰ ਮੈਂ ਲਗਾਤਾਰ ਪੰਜ ਛੇ ਦਿਨ ਉੱਥੇ ਨਾਲ ਰਿਹਾ, ਜਿੰਨਾ ਕੁ ਵੀ ਟਾਈਮ ਲੱਗਦਾ। ਪਰ ਮੈਨੂੰ ਉਮੀਦ ਹੈ ਆਉਣਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਆਪਾਂ ਪੰਜਾਬ ਤੋਂ ਹੀ ਖਾ ਰਹੇ ਹਾਂ, ਕਿਸਾਨਾਂ ਦੇ ਆਪਾਂ ਫਾਰਮਰ ਪਰਿਵਾਰਾਂ ਤੋਂ ਬਿਲੋਂਗ ਕਰਦੇ ਹਾਂ। ਸਾਡਾ ਜਿਹੜਾ ਰੋਜ਼ਗਾਰ ਹੈ, ਸਾਡੀ ਰੋਟੀ ਹੈ, ਹੁਣ ਵਿਆਹਾਂ ਦੇ ਪ੍ਰੋਗਰਾਮਾਂ ਦਾ ਸੀਜ਼ਨ ਚੱਲ ਰਿਹਾ, ਉਹ ਸਾਰਾ ਕਿਸਾਨਾਂ ਦੇ ਪਰਿਵਾਰਾਂ ਤੋਂ ਆਪਾਂ ਪੈਸਾ ਕਮਾ ਰਹੇ ਹਾਂ ਤੇ ਸਾਨੂੰ ਆਉਣਾ ਚਾਹੀਦਾ। ਜਿਹੜੇ ਨਹੀਂ ਆ ਰਹੇ, ਮੈਨੂੰ ਬੜਾ ਦੁੱਖ ਹੈ। ਮੈਨੂੰ ਉਮੀਦ ਸੀਗੀ ਆਉਣਗੇ ਔਰ ਹੌਲੀ ਹੌਲੀ ਸ਼ੁਰੂ ਵੀ ਕੀਤਾ ਆਉਣਾ, ਪਰ ਮੈਨੂੰ ਉਮੀਦ ਹੈ ਆਉਣਗੇ। ਪਰ ਕਈ ਵਾਰੀ ਦੁੱਖ ਵੀ ਹੁੰਦਾ ਹੈ ਕਿ ਆਪਾਂ ਪੰਜਾਬ ਦੇ ਨਾਲ ਖੜਨਾ ਚਾਹੀਦਾ। ਇਕੱਲੇ ਪੰਜਾਬ ਦੇ ਨਾਲ ਨਹੀਂ, ਕਿਸਾਨੀ ਦੀ ਗੱਲ ਹੈ, ਪੂਰੇ ਯੂਰਪ ਦੇ ਵਿੱਚ ਪ੍ਰੋਟੈਸਟ ਹੋ ਰਿਹਾ। ਤੁਸੀਂ ਫਰਾਂਸ ਦੇ ਵਿੱਚ ਦੇਖੋ, ਤੁਸੀਂ ਜਰਮਨੀ ਦੇ ਵਿੱਚ ਦੇਖੋ, ਉੱਥੋਂ ਦੇ ਕਿਸਾਨ ਹੈ ਆਪਣਾ ਜਿਹੜਾ ਸਟ੍ਰੋ ਹੈ, ਤੂੜੀ ਹੈ, ਉਹ ਬਿਲਡਿੰਗਾਂ ਦੇ ਵਿੱਚ ਸੁੱਟ ਰਹੇ ਹੈ, ਪਰ ਉੱਥੇ ਦੀ ਸਰਕਾਰ ਨੂੰ ਉਹਨੂੰ ਮਨਾ ਨਹੀਂ ਕਰ ਰਿਹਾ ਕੋਈ, ਉਹਨਾਂ ਤੇ ਗੋਲੀ ਨਹੀਂ ਚਲਾ ਰਿਹਾ। ਪਰ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਜ਼ੁਲਮ ਕਰ ਰਹੀਆਂ ਨੇ, ਪਰ ਆਪਾਂ ਨੇ ਲੋਕਤਾਂਤਰਿਕ ਤਰੀਕੇ ਦੇ ਨਾਲ ਐਂਡ ਤੱਕ ਲੜਾਈ ਲੜਨੀ ਹੈ। ਔਰ ਕਲਾਕਾਰ ਭਰਾਵਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਤੁਹਾਨੂੰ ਆਉਣਾ ਚਾਹੀਦਾ ਜ਼ਰੂਰ।
ਸ਼ੁਭਕਰਨ ਦੇ ਇਨਸਾਫ ਦੀ ਗੱਲ ਕਰਦੇ ਹਾਂ ਹਨਾ, ਤਾਂ ਐਫ ਆਈ ਆਰ ਵੀ ਹੋਈ ਹੈ, ਪਰ zero number F I R ਕਹਿਤਾ ਦਰਜ ਹੋਈ ਹੈ। ਕਿੰਨਾ ਕੁ ਇਨਸਾਫ ਸਹੀ ਹੈ, ਕਿਵੇਂ ਦੇਖਦੇ ਹੋ ਇਹਨੂੰ?
ਮੈਨੂੰ ਬੜਾ ਦੁੱਖ ਹੋਇਆ ਕਿ ਦੇਖੋ, ਇੱਕ ਜਵਾਨ ਪੁੱਤ ਚਲਾ ਗਿਆ ਹੈ ਇਸ ਦੇਸ਼ ਦਾ, ਹੈ ਨਾ, ਉਹਦੇ ਤੇ ਗੋਲੀ ਚੱਲੀ ਹੈ, ਉਹਦੀ ਐਫ ਆਈ ਆਰ ਕਰਨ ਨੂੰ ਇੰਨਾ ਟਾਈਮ ਸਾਨੂੰ ਲਾਣਾ ਪੈ ਰਿਹਾ। ਸਾਡਾ ਸਿਸਟਮ ਕਿੰਨਾ ਮਾੜਾ ਹੋ ਚੁੱਕਿਆ ਔਰ F I R we I think by name ਨਹੀਂ ਹੋਈ। ਤਾਂ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਇਸ ਸਿਸਟਮ ਨੂੰ ਬਦਲਣ ਦੇ ਲਈ। ਸਾਨੂੰ ਸਾਰਿਆਂ ਨੂੰ ਜਦੋਂ ਵੀ ਕੁਝ ਜ਼ੁਲਮ ਹੁੰਦਾ ਹੈ, ਗਲਤ ਹੁੰਦਾ ਹੈ, ਗਲਤ ਨੂੰ ਕਹਿ ਗਲਤ ਕਹਿਣ ਦੀ ਜ਼ਰੂਰਤ ਇੱਕ ਪੰਜਾਬੀ ਦੇ ਬਲੱਡ ਵਿੱਚ ਹਮੇਸ਼ਾ ਹੁੰਦੀ ਹੈ ਤੇ ਸਾਨੂੰ ਕਹਿਣਾ ਚਾਹੀਦਾ।
ਹੋਰ ਅੱਗੇ ਦੀ ਕਿਵੇਂ ਮੰਗ ਕਰਦੇ ਹੋ ਕਿ ਹੋਰ ਸ਼ੁਭਕਰਨ ਵਰਗੇ ਸਾਡੇ ਨੌਜਵਾਨ ਮੁੰਡੇ ਨਾ ਜਾਣ ਹਨਾ, ਜਿਹੜਾ ਵੀ ਪ੍ਰੋਟੈਸਟ ਹੋ ਰਿਹਾ ਹੈ ਸ਼ਾਂਤਮਈ ਢੰਗ ਦੇ ਨਾਲ ਹੋਵੇ ਔਰ ਸਰਕਾਰ ਜਲਦੀ ਤੋਂ ਜਲਦੀ ਮੰਗਾਂ ਮੰਨੇ, ਕੀ ਅਪੀਲ ਕਰਦੇ ਹੋ, ਕੀ ਕਹਿਣਾ ਚਾਹੋਗੇ?
ਇੱਕ ਤਾਂ ਮੈਂ ਯੂਥ ਨੂੰ ਰਿਕੁਐਸਟ ਕਰਦਾ ਹਮੇਸ਼ਾ ਜਾਬਤੇ ਦੇ ਵਿੱਚ ਰਹਿ ਕੇ, ਕਿਉਂਕਿ ਸਾਡੇ ਜਿਹੜੇ ਆਗੂ ਨੇ ਉਹ ਬੜੇ ਸਿਆਣੇ ਨੇ, ਉਹਨਾਂ ਦੀ ਵੇਟ ਕਰਿਆ ਕਰੋ ਕਿ ਕੀ ਉਹਨਾਂ ਦੇ ਆਰਡਰ ਨੇ, ਕਿਹੜੇ ਹਿਸਾਬ ਨਾਲ ਆਪਾਂ ਪ੍ਰੋਟੈਸਟ ਨੂੰ ਅੱਗੇ ਲੈ ਕੇ ਜਾਣਾ। ਪਿਛਲਾ ਅੰਦੋਲਨ ਜਿਹੜਾ ਆਪਾਂ ਜਿੱਤੇ ਸੀਗੇ, ਉਹਦਾ ਕਾਰਨ ਇਹੀ ਸੀਗਾ ਕਿ ਆਪਾਂ ਜਾਬਤੇ ਦੇ ਵਿੱਚ ਰਹੇ ਸੀਗੇ। ਜਿੰਨਾ ਆਪਾਂ ਸ਼ਾਂਤਮਈ ਤਰੀਕੇ ਦੇ ਨਾਲ ਲੋਕਾਂ ਨੂੰ ਅਵੇਅਰ ਕਰਾਂਗੇ, ਗੱਲ ਅਵੇਅਰ ਕਰਨ ਦੀ ਹੈ ਸਾਡੀ, ਨਾ ਤਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਲੜਾਈ ਹੈ, ਨਾ ਆਪਾਂ ਕਿਸੇ ਨੂੰ ਗਾਲਾਂ ਕੱਢਣੀਆਂ, ਨਾ ਮਾੜਾ ਕਹਿਣਾ। ਸਾਡੀ ਲੜਾਈ ਕਾਰਪੋਰੇਟ ਘਰਾਣਿਆਂ ਨਾਲ ਹੈ। ਸਾਡੀ ਲੜਾਈ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਸਾਢੇ ਚੌਦਾਂ ਲੱਖ ਕਰੋੜ ਰੁਪਇਆ ਕਾਰਪੋਰੇਟ ਘਰਾਣਿਆਂ ਦਾ ਆਰ ਬੀ ਆਈ ਕਹਿ ਦਿੰਦੀ ਹੈ ਕੋਈ ਗੱਲ ਨਹੀਂ, ਮਾਫ ਕਰ ਦਿਓ, ਅਗਲਾ ਲੋਨ ਦੇ ਦਿਓ। ਪਰ ਜਦੋਂ ਕਿਸਾਨਾਂ ਨੂੰ ਐਮ ਐਸ ਪੀ ਦਾ ਕਾਨੂੰਨ ਦੇਣ ਦੀ ਗੱਲ ਆਉਂਦੀ ਹੈ, ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਆਉਂਦੀ ਹੈ, ਉੱਥੋਂ ਸਰਕਾਰਾਂ ਹੱਥ ਪਿੱਛੇ ਖਿੱਚ ਲੈਂਦੀਆਂ ਨੇ। ਇਕੱਲੇ ਇੰਡੀਆ ਦੀ ਗੱਲ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਪ੍ਰੋਬਲਮ ਹੈ, ਕਿਉਂਕਿ ਕਿਸਾਨ ਨੂੰ ਉਹ ਸਮਝਦੇ ਹੈ ਜੇ ਕਿਸੇ ਕੋਲ ਇੱਕ ਆਈਫੋਨ ਹੈ ਜਾਂ ਕਿਸੇ ਕੋਲ ਵਧੀਆ ਗੱਡੀ ਜਾਂ ਫੋਰ ਬਾਈ ਫੋਰ ਟਰੈਕਟਰ ਲੈ ਕੇ ਉੱਥੇ ਚਲਾ ਗਿਆ, ਲੋਕ ਉਮੀਦ ਨਹੀਂ ਕਰਦੇ। ਮੈਂ ਕਹਿੰਦਾ ਫਟੇ ਕੱਪੜਿਆਂ 'ਚ ਹੋਣੇ ਚਾਹੀਦੇ ਹੈ, ਹੈਨਾ? ਇਹ ਪ੍ਰਾਊਡ ਵਾਲੀ ਗੱਲ ਹੋਣੀ ਚਾਹੀਦੀ ਹੈ। ਸਾਡੇ ਕਿਸਾਨ ਜੇ ਤਰੱਕੀ ਕਰ ਰਹੇ ਨੇ ਤਾਂ ਸਾਡੀ ਉਹ ਲੜਾਈ ਹੈ ਔਰ ਕਾਰਪੋਰੇਟ ਦੇ ਨਾਲ ਸਾਡੀ ਲੜਾਈ ਹੈ, ਬਹੁਤ ਵੱਡੀ ਲੜਾਈ ਹੈ। ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਡਟ ਕੇ ਇਹਦਾ ਸਾਹਮਣਾ ਕਰਾਂਗੇ। ਇੱਕ ਕਲਾਕਾਰ ਤੇ ਕਿਸਾਨ ਹੋਣ ਦੇ ਨਾਤੇ ਹਮੇਸ਼ਾ ਜਦੋਂ ਤੱਕ ਸਾਡੇ ਸਾਹ ਦੇ ਵਿੱਚ ਸਾਹ ਹੈ, ਆਪਾਂ ਆਪਣੀ ਕੋਸ਼ਿਸ਼ ਕਰਦੇ ਰਹਿਣਾ।
ਪਰ ਕਿਤੇ ਨਾ ਕਿਤੇ ਰੇਸ਼ਮ ਬਾਈ, ਅੱਜ ਦੇ ਹਾਲਾਤ ਦੇਖ ਕੇ ਮਨ ਭਰ ਆਉਂਦਾ ਇੱਕ ਵਾਰੀ ਕਿ ਨਹੀਂ ਆਉਂਦਾ ਵੀ ਜੋ ਹੋ ਰਿਹਾ ਸਾਡੇ ਨਾਲ? ਸਾਡਾ ਪੰਜਾਬ ਦਾ ਕਿਸਾਨ ਸਭ ਤੋਂ ਅਮੀਰ ਮੰਨਿਆ ਜਾਂਦਾ ਸੀ, ਪਰ ਅੱਜ ਜੋ ਹੋ ਰਿਹਾ, ਮਨ ਭਰਦਾ ਕਿਤੇ ਸੋਚ ਕੇ, ਦੇਖ ਕੇ?
ਇਹ ਕਿਸਾਨਾਂ ਦੇ ਕਈ ਵਾਰੀ ਜਦੋਂ ਹਾਲਾਤ ਦੇਖਦੇ ਆ, ਉਹ ਸਾਡੇ ਕਰਜ਼ੇ ਚੱਕ ਚੱਕ ਕੇ ਤੀਹ ਤੀਹ ਪੈਂਤੀ ਪੈਂਤੀ ਲੱਖ ਲਾ ਕੇ, ਹੈ ਨਾ, ਮੁੰਡੇ ਕੁੜੀਆਂ। ਮੇਰਾ ਛੋਟਾ ਜਿਹਾ ਪਿੰਡ ਹੈ ਪਟਿਆਲੇ ਦੇ ਬਾਰਡਰ ਤੇ, ਹੈ ਨਾ, ਔਰ ਸਤਾਰਾਂ ਘਰ ਨੇ, ਪਰ ਅਠਾਰਾਂ ਮੁੰਡੇ ਕੁੜੀਆਂ ਸਾਡੇ ਪਿੰਡ ਦੇ ਹੁਣ ਬਾਹਰ ਬੈਠੇ ਨੇ, ਹੈ ਨਾ। ਕੋਈ ਡੌਂਕੀ ਲਾ ਕੇ ਗਿਆ, ਕੋਈ ਕਿਸੇ ਤਰੀਕੇ ਦੇ ਨਾਲ ਗਿਆ। ਉਹ ਇਦਾਂ ਦੇ ਹਾਲਾਤ ਕਿਉਂ ਪੈਦਾ ਹੋ ਰਹੇ ਨੇ? ਕਿਉਂਕਿ ਸਾਡਾ ਜਿਹੜਾ ਮੁੱਲ ਹੈ ਉਹ ਨਹੀਂ ਮਿਲ ਰਿਹਾ। ਜਿਹੜੀ ਆਪਾਂ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੇ ਹਾਂ, ਸਾਡਾ ਕਣਕ ਦਾ ਰੇਟ ਬਣਦਾ ਇਕੱਤੀ ਸੌ ਪੰਜਾਹ ਰੁਪਏ, ਸਾਨੂੰ ਮਿਲ ਰਿਹਾ ਇੱਕੀ ਸੌ ਪੰਜਾਹ। ਪਰ ਮੈਂ ਉੱਤਰਾਖੰਡ ਤੇ ਲਖੀਮਪੁਰ ਖੀਰੀ ਦੇ ਏਰੀਏ ਜਿੱਥੇ ਕਿਸਾਨਾਂ ਤੇ ਗੱਡੀ ਚੜਾਈ ਗਈ ਸੀ ਤੇ ਅੱਜ ਉਹਨਾਂ ਨੂੰ ਟਿਕਟ ਵੀ ਦੇ ਦਿੱਤਾ ਗਿਆ ਟਹਿਣੀ ਨੂੰ, ਇਹ ਵੀ ਬੜੀ ਮਾੜੀ ਗੱਲ ਹੈ ਨਾ। ਮੈਂ ਉੱਥੇ ਪ੍ਰੋਗਰਾਮ ਲਾਣ ਗਿਆ ਵਿਆਹਾਂ ਦੇ, ਉੱਥੇ ਪਤਾ ਲੱਗਿਆ ਉਹਨਾਂ ਨੂੰ ਇੱਕੀ ਸੌ ਰੁਪਇਆ ਵੀ ਨਹੀਂ ਮਿਲ ਰਿਹਾ ਕਣਕ ਦਾ। ਬਹੁਤ ਬੁਰਾ ਹਾਲ ਹੈ ਪੂਰੇ ਦੇਸ਼ ਦੇ ਕਿਸਾਨ ਦਾ। ਔਰ ਪੰਜਾਬ ਦੇ ਕਿਸਾਨ ਨੂੰ ਮੈਂ ਸਲੂਟ ਕਰਦਾ ਕਿ ਲੀਡ ਕਰ ਰਿਹਾ। ਇਹ ਚਾਹੁੰਦਾ ਕਿ ਮੈਂ ਤਾਂ ਥੋੜਾ ਜਿਹਾ ਖੁਸ਼ਹਾਲ ਹੈਗਾ, ਪੂਰੇ ਦੇਸ਼ ਦਾ ਜਿਹੜਾ ਕਿਸਾਨ ਹੈ, ਯੂਪੀ ਵਾਲੇ, ਰਾਜਸਥਾਨ ਵਾਲੇ, ਮਹਾਰਾਸ਼ਟਰ ਵਾਲੇ, ਉਹਨਾਂ ਨੂੰ ਵੀ ਉਹਨਾਂ ਦੇ ਹੱਕ ਮਿਲਣ ਤੇ ਇੱਕ ਲੀਡ ਕਰ ਰਹੇ ਨੇ ਕਿਸਾਨ, ਔਰ ਮੈਂ ਹਮੇਸ਼ਾ ਤੋਂ ਨਾਲ ਖੜਾ ਉਹਦੇ।
ਸ਼ੁਕਰੀਆ ਅਨਮੋਲ ਬਾਈ, ਅੱਜ ਵੀਰ ਪਹੁੰਚਿਆ ਉਚੇਚੇ ਤੌਰ ਤੇ ਸ਼ੁਭਕਰਨ ਦੀ ਅੰਤਿਮ ਅਰਦਾਸ ਦੇ ਵਿੱਚ, ਪਰਿਵਾਰ ਦੇ ਨਾਲ ਵੀ ਦੁੱਖ ਸਾਂਝਾ ਕੀਤਾ ਹੈ। ਔਰ ਇੱਧਰ ਇਕੱਠ ਤੁਸੀਂ ਦੇਖ ਸਕਦੇ ਹੋ, ਲੋਕ ਪਹੁੰਚੇ ਹੈ। ਇਹ ਪੰਜਾਬ ਦੇ ਕਿਸਾਨ ਹੈ ਜਿਹੜੇ ਅੱਜ ਸ਼ੁਭਕਰਨ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਏ ਆ, ਸ਼ਿਰਕਤ ਕੀਤੀ ਹੈ, ਪਰਿਵਾਰ ਦੇ ਨਾਲ ਵੀ ਦੁੱਖ ਜਿਹੜਾ ਆ ਉਹ ਸਾਂਝਾ ਕੀਤਾ ਹੈ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਬੱਲੋ ਪਿੰਡ।